7 ਮਾਰਚ ਦਾ ਅੱਜ ਦਾ ਦਿਨ ਸਿੱਖ ਸਫਾਂ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਕਾਲੇ ਦੌਰ ਦੇ ਤੌਰ ਤੇ, ਕਾਲੇ ਦਿਨ ਦੇ ਤੌਰ ਤੇ ਜਾਣਿਆ ਜਾਏਗਾ। ਜਿਸ ਤਰ੍ਹਾਂ ਦਾ ਫੈਸਲਾ ਅੱਜ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਤੋਂ ਕਰਵਾਇਆ ਹੈ, ਔਰ ਕਰਵਾਇਆ ਵੀ ਹਰਿਆਣੇ ਦੇ ਉਸ ਮੈਂਬਰ ਤੋਂ ਆ ਜਿਹਦੇ ਕਰਕੇ ਹਰਿਆਣਾ ਕਮੇਟੀ ਵੱਖਰੀ ਜਿਹੜੀ ਹੈ ਬਣੀ ਹੈ। ਮੈਂ ਸਮਝਦਾ ਕਿ ਦੋਨੋਂ ਜਥੇਦਾਰ ਸਾਹਿਬਾਨ ਨੂੰ ਹਟਾ ਕੇ ਇਹ ਅੱਜ ਬਹੁਤ ਵੱਡਾ ਆਤਮਘਾਤੀ ਫੈਸਲਾ ਸਾਬਤ ਹੋਵੇਗਾ ਇਸ ਸਾਰੇ ਧੜੇ ਦੇ ਲਈ, ਇਸ ਸਾਰੇ ਲੋਕਾਂ ਦੇ ਲਈ। ਮੈਂ ਸਮੁੱਚੇ ਪੰਥ ਦਰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਸਮੁੱਚੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰੂੰਗਾ, ਵੱਖ-ਵੱਖ ਸੰਸਥਾਵਾਂ ਨੂੰ ਬੇਨਤੀ ਕਰੂੰਗਾ ਕਿ ਉੱਠਣ ਦਾ ਮੌਕਾ ਆ ਗਿਆ ਕਿ ਆਓ ਉੱਠੋ, ਵੱਡੇ ਪ੍ਰੋਗਰਾਮ ਉਲੀਕੀਏ ਤੇ ਜਿੰਨਾ ਚਿਰ ਇਹਨਾਂ ਨੂੰ ਇਹਨਾਂ ਸੰਸਥਾਵਾਂ ਚੋਂ ਬਾਹਰ ਨਹੀਂ ਕੱਢਦੇ, ਉਨੀ ਦੇਰ ਇਹ ਵਰਤਾਰੇ ਜਿਹੜੇ ਆ ਬੰਦ ਨਹੀਂ ਹੋਣੇ। ਸੋ ਇੱਕ ਵਾਰੀ ਮੈਂ ਫੇਰ ਆਪਣੇ ਵੱਲੋਂ ਔਰ ਸਮੁੱਚੇ ਸਾਡੇ ਦਲ ਦੇ ਵੱਲੋਂ ਇਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਬੈਠੇ ਹੋ ਆਵਾਜ਼ ਉਠਾਓ, ਜਿੱਥੇ ਵੀ ਕੋਈ ਧਰਨਾ, ਰੋਸ ਮੁਜ਼ਾਹਰੇ, ਅਗਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਕੋਈ ਸੰਗਤ ਉਲੀਕਦੀ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਪਰ ਮੈਂ ਸਮਝਦਾ ਕਿ ਇਹਦੀ ਜਿੰਨੀ ਕਰੜੇ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਜਾਵੇ ਤਾਂ ਇਹਨਾਂ ਨੂੰ ਤਾਂ ਕਿ ਇਹਨਾਂ ਸੰਸਥਾਵਾਂ ਤੋਂ ਬਾਹਰ ਕਰਕੇ ਸਮੁੱਚੀਆਂ ਸੰਸਥਾਵਾਂ ਪੰਥ ਦੇ ਹਵਾਲੇ ਕੀਤੀਆਂ ਜਾ ਸਕਣ। 7 ਮਾਰਚ ਦਾ ਅੱਜ ਦਾ ਦਿਨ ਸਿੱਖ ਸਫਾਂ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਕਾਲੇ ਦੌਰ ਦੇ ਤੌਰ ਤੇ, ਕਾਲੇ ਦਿਨ ਦੇ ਤੌਰ ਤੇ ਜਾਣਿਆ ਜਾਏਗਾ। ਜਿਸ ਤਰ੍ਹਾਂ ਦਾ ਫੈਸਲਾ ਅੱਜ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਤੋਂ ਕਰਵਾਇਆ ਹੈ, ਔਰ ਕਰਵਾਇਆ ਵੀ ਹਰਿਆਣੇ ਦੇ ਉਸ ਮੈਂਬਰ ਤੋਂ ਆ ਜਿਹਦੇ ਕਰਕੇ ਹਰਿਆਣਾ ਕਮੇਟੀ ਵੱਖਰੀ ਜਿਹੜੀ ਹੈ ਬਣੀ ਹੈ। ਮੈਂ ਸਮਝਦਾ ਕਿ ਦੋਨੋਂ ਜਥੇਦਾਰ ਸਾਹਿਬਾਨ ਨੂੰ ਹਟਾ ਕੇ ਇਹ ਅੱਜ ਬਹੁਤ ਵੱਡਾ ਆਤਮਘਾਤੀ ਫੈਸਲਾ ਸਾਬਤ ਹੋਵੇਗਾ ਇਸ ਸਾਰੇ ਧੜੇ ਦੇ ਲਈ, ਇਸ ਸਾਰੇ ਲੋਕਾਂ ਦੇ ਲਈ। ਮੈਂ ਸਮੁੱਚੇ ਪੰਥ ਦਰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਸਮੁੱਚੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰੂੰਗਾ, ਵੱਖ-ਵੱਖ ਸੰਸਥਾਵਾਂ ਨੂੰ ਬੇਨਤੀ ਕਰੂੰਗਾ ਕਿ ਉੱਠਣ ਦਾ ਮੌਕਾ ਆ ਗਿਆ ਕਿ ਆਓ ਉੱਠੋ, ਵੱਡੇ ਪ੍ਰੋਗਰਾਮ ਉਲੀਕੀਏ ਤੇ ਜਿੰਨਾ ਚਿਰ ਇਹਨਾਂ ਨੂੰ ਇਹਨਾਂ ਸੰਸਥਾਵਾਂ ਚੋਂ ਬਾਹਰ ਨਹੀਂ ਕੱਢਦੇ, ਉਨੀ ਦੇਰ ਇਹ ਵਰਤਾਰੇ ਜਿਹੜੇ ਆ ਬੰਦ ਨਹੀਂ ਹੋਣੇ। ਸੋ ਇੱਕ ਵਾਰੀ ਮੈਂ ਫੇਰ ਆਪਣੇ ਵੱਲੋਂ ਔਰ ਸਮੁੱਚੇ ਸਾਡੇ ਦਲ ਦੇ ਵੱਲੋਂ ਇਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਬੈਠੇ ਹੋ ਆਵਾਜ਼ ਉਠਾਓ, ਜਿੱਥੇ ਵੀ ਕੋਈ ਧਰਨਾ, ਰੋਸ ਮੁਜ਼ਾਹਰੇ, ਅਗਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਕੋਈ ਸੰਗਤ ਉਲੀਕਦੀ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਪਰ ਮੈਂ ਸਮਝਦਾ ਕਿ ਇਹਦੀ ਜਿੰਨੀ ਕਰੜੇ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਜਾਵੇ ਤਾਂ ਇਹਨਾਂ ਨੂੰ ਤਾਂ ਕਿ ਇਹਨਾਂ ਸੰਸਥਾਵਾਂ ਤੋਂ ਬਾਹਰ ਕਰਕੇ ਸਮੁੱਚੀਆਂ ਸੰਸਥਾਵਾਂ ਪੰਥ ਦੇ ਹਵਾਲੇ ਕੀਤੀਆਂ ਜਾ ਸਕਣ।